ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਜੇਕਰ ਕਹਾਣੀ ਪਸੰਦ ਆਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਦੋਸਤੋ, ਪ੍ਰੀਤ ਮੇਰੀ ਪੱਕੀ ਸਹੇਲੀ ਸੀ। ਅਸੀਂ ਇੱਕ ਸਾਲ ਇਕੱਠਿਆਂ ਕਾਲਜ ਬਿਤਾਇਆ। ਫਿਰ ਮੇਰਾ ਵਿਆਹ ਹੋ ਗਿਆ, ਪਰ ਫੋਨ ਤੇ ਸਾਡੀ ਗੱਲ ਹੋ ਜਾਂਦੀ ਸੀ। ਉਹ ਰੂਪ ਰੰਗ ਦੀ ਬਹੁਤ ਸੋਹਣੀ ਤੇ ਹਸਮੁਖ ਸੀ। ਇੱਕ ਦਿਨ ਉਸਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਉਸ ਦਾ ਰਿਸ਼ਤਾ ਤੈਅ ਹੋ ਗਿਆ। ਮੈਂ ਉਸ ਨੂੰ ਵਧਾਈਆਂ ਦਿੱਤੀਆਂ ਤੇ ਪਾਰਟੀ ਲਈ ਕਿਹਾ, ਪਰ ਉਸਨੇ ਨਕਲੀ ਜਿਹਾ ਹੱਸ ਕੇ ਗੱਲ ਟਾਲ ਦਿੱਤੀ। ਫਿਰ ਸਬੱਬ ਨਾਲ ਮੇਰਾ ਗੇੜਾ ਪੇਕੇ ਘਰ ਵੱਜਿਆ ਤਾਂ ਮੈਂ ਉਸ ਨੂੰ ਪਾਰਟੀ ਦੇ ਬਹਾਨੇ ਮਿਲਣ ਗਈ। ਉਹ ਆਪਣੇ ਆਪ ਨੂੰ ਬਹੁਤ ਖੁਸ਼ ਦਿਖਾ ਰਹੀ ਸੀ, ਪਰ ਮੇਰੇ ਵਾਰ-ਵਾਰ ਪੁੱਛਣ ਤੇ ਉਸਨੇ ਦੱਸਿਆ ਕਿ ਮੁੰਡਾ ਫੌਜੀ ਹੈ ਤੇ ਉਸਨੇ ਮੇਰੇ ਸਾਹਮਣੇ ਕੁਝ ਸ਼ਰਤਾਂ ਰੱਖੀਆਂ ਹਨ, ਜਿਵੇਂ ਕਿ ਉਹ ਉਸਨੂੰ ਆਪਣੇ ਨਾਲ ਫੌਜ ਵਿੱਚ ਨਹੀਂ ਲਿਜਾ ਸਕਦਾ, ਉਸਦੇ ਮਾਤਾ-ਪਿਤਾ ਕੋਲ ਰਹਿਣਾ ਪਵੇਗਾ, ਉਹ ਇਕੱਲੀ ਪੇਕੇ ਨਹੀਂ ਜਾ ਸਕਦੀ, ਉਸਦੇ ਮਾਤਾ-ਪਿਤਾ ਨਾਲ ਆਉਣਗੇ ਤੇ ਮਿਲਾ ਕੇ ਲੈ ਜਾਣਗੇ, ਪਰ ਰਹਿ ਨਹੀਂ ਸਕਦੀ, ਕੋਈ ਨੌਕਰੀ ਨਹੀਂ ਕਰ ਸਕਦੀ, ਨਾ ਹੀ ਅੱਗੇ ਪੜ੍ਹਾਈ ਕਰ ਸਕਦੀ, ਮਤਲਬ ਘਰ ਹੀ ਰਹਿਣਾ ਹੈ। ਮੈਂ ਹੈਰਾਨ ਹੋ ਕੇ ਕਿਹਾ, ਤੂੰ ਇਸ ਬਾਰੇ ਆਪਣੇ ਮਾਪਿਆਂ ਨੂੰ ਦੱਸਿਆ ਹੈ? ਤਾਂ ਉਸਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਮੈਨੂੰ ਉਸਦੇ ਪਰਿਵਾਰ ਤੇ ਹੈਰਾਨੀ ਹੋਈ, ਕਿਉਂਕਿ ਉਹ ਆਪਣੀ ਸ਼ਹਿਰ ਵਿੱਚ ਪੜ੍ਹੀ ਹੋਈ ਧੀ ਨੂੰ ਕਿਸੇ ਬੰਦਿਸ਼ ਵਿੱਚ ਬੰਨ੍ਹ ਰਹੇ ਸੀ, ਸ਼ਾਇਦ ਮੁੰਡਾ ਫੌਜੀ ਹੋਣ ਕਰਕੇ, ਕਿਉਂਕਿ ਫੌਜੀ ਹਮੇਸ਼ਾ ਦੂਜਿਆਂ ਲਈ ਜਿਉਂਦੇ ਨੇ, ਸ਼ਾਇਦ ਇਸੇ ਲਈ ਸਭ ਨੇ ਹਾਂ ਕਰ ਦਿੱਤੀ। ਫਿਰ ਵਿਆਹ ਵਾਲਾ ਦਿਨ ਵੀ ਆ ਗਿਆ। ਮੈਂ ਵੀ ਆਪਣੇ ਹਸਬੈਂਡ ਦੇ ਨਾਲ ਪ੍ਰੀਤ ਦੇ ਵਿਆਹ ਵਿੱਚ ਸ਼ਾਮਿਲ ਹੋਈ। ਵਿਆਹ ਪੈਲਸ ਵਿੱਚ ਸੀ ਤੇ ਪ੍ਰੀਤ ਦੇ ਮਾਪਿਆਂ ਨੇ ਵਿਆਹ ਵਿੱਚ ਕੋਈ ਕਸਰ ਨਹੀਂ ਛੱਡੀ ਸੀ। ਉਸ ਦਾ ਵਿਆਹ ਪੂਰੇ ਰਸਮਾਂ ਰਿਵਾਜਾਂ ਨਾਲ ਹੁੰਦਾ ਹੈ। ਪ੍ਰੀਤ ਆਪਣੇ ਦਿਲ ਵਿੱਚ ਬਹੁਤ ਅਰਮਾਨ ਲੈ ਕੇ ਸਹੁਰਿਆਂ ਦੇ ਘਰ ਚਲੀ ਜਾਂਦੀ ਹੈ। ਫਿਰ ਵਿਆਹ ਤੋਂ ਤੀਜੇ ਦਿਨ ਉਹ ਵਾਪਸ ਪੇਕੇ ਘਰ ਆਈ ਤਾਂ ਮੈਨੂੰ ਵੀਡੀਓ ਕਾਲ ਕੀਤੀ। ਉਸ ਦੇ ਚਿਹਰੇ ਤੋਂ ਖੁਸ਼ੀ ਸਾਫ਼ ਝਲਕਦੀ ਸੀ। ਉਹ ਬਹੁਤ ਖੁਸ਼ ਲੱਗ ਰਹੀ ਸੀ। ਇਹ ਦੇਖ ਕੇ ਮੇਰੇ ਮਨ ਨੂੰ ਵੀ ਤਸੱਲੀ ਹੋ ਗਈ ਕਿ ਪ੍ਰੀਤ ਆਪਣੇ ਸਹੁਰੇ ਘਰ ਬਹੁਤ ਖੁਸ਼ ਹੈ। ਫਿਰ ਲਗਭਗ ਦੋ ਮਹੀਨੇ ਮੇਰੀ ਉਸ ਨਾਲ ਗੱਲ ਨਾ ਹੋਈ ਤੇ ਮੈਂ ਵੀ ਨਵਾਂ-ਨਵਾਂ ਵਿਆਹ ਹੋਣ ਕਰਕੇ ਜ਼ਿਆਦਾ ਫੋਨ ਕਰਨਾ ਚੰਗਾ ਨਾ ਸਮਝਿਆ। ਮੈਂ ਦੋ ਮਹੀਨੇ ਬਾਅਦ ਉਸ ਦੀ ਮੰਮੀ ਨੂੰ ਕਾਲ ਕੀਤੀ ਤਾਂ ਜੋ ਪ੍ਰੀਤ ਦਾ ਹਾਲ-ਚਾਲ ਪੁੱਛ ਸਕਾਂ, ਪਰ ਫੋਨ ਖੁਦ ਪ੍ਰੀਤ ਨੇ ਚੁੱਕਿਆ ਤਾਂ ਮੈਨੂੰ ਹੈਰਾਨੀ ਹੋਈ, ਪਰ ਮੈਂ ਖੁਸ਼ ਵੀ ਸੀ ਕਿ ਚਲੋ ਪ੍ਰੀਤ ਨਾਲ ਗੱਲ ਤਾਂ ਹੋਈ। ਮੈਂ ਉਸ ਨੂੰ ਨਾਰਾਜ਼ਗੀ ਨਾਲ ਕਿਹਾ, ਤੂੰ ਤਾਂ ਸਹੁਰਿਆਂ ਦੀ ਹੋ ਕੇ ਰਹਿ ਗਈ, ਦੋ ਮਹੀਨਿਆਂ ਵਿੱਚ ਇੱਕ ਵਾਰ ਵੀ ਕਾਲ ਨਹੀਂ ਕੀਤੀ। ਮੇਰੀ ਇੰਨੀ ਗੱਲ ਸੁਣਦਿਆਂ ਹੀ ਉਸ ਦਾ ਗਲ ਭਰ ਆਇਆ ਤੇ ਅੱਖਾਂ ਵਿੱਚੋਂ ਹੰਝੂ ਵਗਣ ਲੱਗੇ। ਮੈਨੂੰ ਕੁਝ ਸਮਝ ਨਾ ਆਈ।
ਪਰ ਉਸ ਤੋਂ ਗੱਲ ਨਹੀਂ ਹੋ ਰਹੀ ਸੀ। ਉਹ ਰੋਂਦੀ-ਰੋਂਦੀ ਕੁਝ ਸਮੇਂ ਲਈ ਚੁੱਪ ਹੋ ਜਾਂਦੀ ਏ ਤੇ ਫੋਨ ਕੱਟ ਦਿੰਦੀ ਏ। ਮੈਂ ਦੁਬਾਰਾ ਕਾਲ ਕੀਤੀ, ਪਰ ਕੋਈ ਫੋਨ ਨਹੀਂ ਉਠਾਉਂਦਾ। ਮੈਂ ਦੁਚਿੱਤੀ ਵਿੱਚ ਪੈ ਗਈ ਕਿ ਆਖਿਰ ਗੱਲ ਕੀ ਹੈ, ਪ੍ਰੀਤ ਨੇ ਫੋਨ ਕਿਉਂ ਕੱਟ ਦਿੱਤਾ, ਉਹ ਰੋ ਕਿਉਂ ਰਹੀ ਸੀ? ਆਪਣੇ ਆਪ ਨੂੰ ਹੀ ਸਵਾਲ ਕਰ ਰਹੀ ਸੀ ਤੇ ਖਿਆਲਾਂ ਦੇ ਵਹਾਅ ਵਿੱਚ ਵਹਿ ਰਹੀ ਸੀ। ਪਤਾ ਨਹੀਂ ਮੇਰਾ ਦਿਮਾਗ ਕੀ-ਕੀ ਸੋਚ ਰਿਹਾ ਸੀ। ਮੈਂ ਰੱਬ ਅੱਗੇ ਅਰਦਾਸ ਕੀਤੀ ਕਿ ਸਭ ਕੁਝ ਠੀਕ ਹੋਵੇ। ਉਸ ਦਿਨ ਮੈਂ ਅਣਮੰਨੇ ਮਨ ਨਾਲ ਕੰਮ ਕਰ ਰਹੀ ਸੀ ਤੇ ਰੋਟੀ ਦਾ ਇੱਕ ਵੀ ਨਿਵਾਲਾ ਤੱਕ ਅੰਦਰ ਨਾ ਗਿਆ ਤੇ ਜਦੋਂ ਮੇਰੇ ਪਤੀ ਨੇ ਰੋਟੀ ਨਾ ਖਾਣ ਬਾਰੇ ਪੁੱਛਿਆ ਤਾਂ ਮੈਂ ਝੂਠ ਬੋਲ ਦਿੱਤਾ ਕਿ ਅੱਜ ਮੇਰਾ ਚਿੱਤ ਠੀਕ ਨਹੀਂ, ਪਰ ਪ੍ਰੀਤ ਬਾਰੇ ਕੁਝ ਨਾ ਦੱਸਿਆ। ਉਹ ਰਾਤ ਮੇਰੇ ਲਈ ਵਰ੍ਹੇ ਦੀ ਰਾਤ ਬਣ ਗਈ, ਜੋ ਮੁੱਕਣ 'ਤੇ ਹੀ ਨਹੀਂ ਆਉਂਦੀ ਸੀ। ਫਿਰ ਸੋਚਦਿਆਂ-ਸੋਚਦਿਆਂ ਕਦੋਂ ਮੈਨੂੰ ਨੀਂਦ ਆ ਗਈ, ਪਤਾ ਹੀ ਨਾ ਲੱਗਾ। ਸਵੇਰੇ ਮੈਂ ਮੁਰਝਾਏ ਜਿਹੇ ਚਿਹਰੇ ਨਾਲ ਕੰਮ ਕੀਤਾ ਤੇ ਪਤੀ ਦੇ ਵਾਰ-ਵਾਰ ਕਹਿਣ 'ਤੇ ਇੱਕ ਰੋਟੀ ਧੱਕੇ ਨਾਲ ਖਾ ਲਈ। ਮੈਂ ਜਲਦੀ ਕੰਮ ਮੁਕਾ ਕੇ ਵਿਹਲੀ ਹੋ ਗਈ ਤੇ ਫਿਰ ਤੋਂ ਫੋਨ ਮਿਲਾਉਣ ਲੱਗੀ ਹੀ ਸੀ ਕਿ ਇੰਨੇ ਨੂੰ ਪ੍ਰੀਤ ਦਾ ਫੋਨ ਆ ਜਾਂਦਾ ਏ ਤੇ ਉਸਨੇ ਪਹਿਲਾਂ ਕੱਲ੍ਹ ਲਈ ਮਾਫ਼ੀ ਮੰਗੀ ਕਿ ਉਸ ਤੋਂ ਫੋਨ ਕੱਟਿਆ ਗਿਆ ਸੀ ਤੇ ਫਿਰ ਆਪ ਹੀ ਬੋਲੀ, ਮੈਂ ਹਮੇਸ਼ਾ ਲਈ ਵਾਪਸ ਆਪਣੇ ਘਰ ਆ ਗਈ ਹਾਂ, ਉਸ ਨਰਕ ਵਿੱਚੋਂ ਨਿਕਲ ਕੇ। ਉਹ ਦੋ ਮਹੀਨੇ ਮੈਂ ਉੱਥੇ ਬਹੁਤ ਮੁਸ਼ਕਿਲ ਕੱਢੇ। ਮੈਂ ਵਿੱਚੋਂ ਹੀ ਟੋਕ ਕੇ ਪੁੱਛਿਆ ਕਿ ਅਜਿਹਾ ਕੀ ਹੋਇਆ ਕਿ ਤੂੰ ਇੰਨੀ ਜਲਦੀ ਇੰਨਾ ਵੱਡਾ ਫੈਸਲਾ ਲੈ ਲਿਆ? ਪ੍ਰੀਤ ਜਦੋਂ ਪਹਿਲੀ ਵਾਰ ਆਈ ਸੀ ਤਾਂ ਬਹੁਤ ਖੁਸ਼ ਸੀ, ਫਿਰ ਅਚਾਨਕ ਕੀ ਹੋਇਆ? ਮੈਂ ਇੱਕੋ ਸਾਹ ਵਿੱਚ ਕਿੰਨੇ ਹੀ ਸਵਾਲ ਪੁੱਛ ਲਏ। ਫਿਰ ਉਹ ਦੱਸਣ ਲੱਗੀ, ਸ਼ਾਇਦ ਉਹੀ ਖੁਸ਼ੀ ਦਾ ਦਿਨ ਸੀ ਤੇ ਫਿਰ ਉਸ ਦੀ ਖੁਸ਼ੀ ਨੂੰ ਗ੍ਰਹਿਣ ਲੱਗਣ ਲੱਗ ਪਿਆ। ਭਾਵੇਂ ਮਾਪਿਆਂ ਦੇ ਘਰ ਲੇਟ ਉੱਠਦੀ ਸੀ, ਪਰ ਉੱਥੇ ਚਾਰ ਵਜੇ ਉੱਠ ਪੈਂਦੀ ਸੀ। ਪਹਿਲਾਂ ਨਹਾ ਧੋ ਲੈਂਦੀ ਤੇ ਫਿਰ ਚਾਹ ਪਾਣੀ ਬਣਾਉਂਦੀ। ਘਰ ਵਿੱਚ ਕੋਈ ਮਾਲ ਡੰਗਰ ਤਾਂ ਹੈ ਨਹੀਂ ਸੀ, ਪਰ ਫਿਰ ਵੀ ਉਸ ਨੂੰ ਸਵੇਰ ਤੋਂ ਲੈ ਕੇ ਰਾਤ ਤੱਕ ਕੋਈ ਨਾ ਕੋਈ ਕੰਮ ਲਾਈ ਰੱਖਦੇ ਸੀ। ਹਰ ਨਵੀਂ ਵਿਆਹੀ ਕੁੜੀ ਨੂੰ ਚਾਅ ਹੁੰਦਾ ਹੈ ਕਿ ਉਹ ਨਵੇਂ-ਨਵੇਂ ਸੂਟ ਪਾਵੇ ਤੇ ਮੇਕਅਪ ਕਰੇ, ਪਰ ਉਸ ਦੇ ਇਹ ਸੁਪਨੇ ਵੀ ਅਧੂਰੇ ਰਹਿ ਗਏ ਜਦੋਂ ਸੱਸ ਨੇ ਕਹਿ ਦਿੱਤਾ ਕਿ ਸਿਰਫ਼ ਦੋ ਸੂਟ ਬਾਹਰ ਰੱਖ ਲੈ ਤੇ ਬਾਕੀ ਸਾਰੇ ਕੱਪੜੇ ਸਾਂਭ ਦੇ, ਇਹ ਦੋ ਸੂਟ ਹੀ ਬਦਲ-ਬਦਲ ਕੇ ਪਾ ਲਵੀਂ ਤੇ ਮੇਕਅਪ ਦਾ ਵੀ ਥੋੜ੍ਹਾ ਸਮਾਨ ਹੀ ਬਾਹਰ ਰੱਖੀਂ, ਬਾਕੀ ਸਾਂਭ ਦੇ। ਪ੍ਰੀਤ ਦੇ ਸਹੁਰਿਆਂ ਦਾ ਘਰ ਸ਼ਹਿਰ ਵਿੱਚ ਹੋਣ ਦੇ ਬਾਵਜੂਦ ਵੀ ਬਹੁਤ ਖੁੱਲ੍ਹਾ ਸੀ। ਮੈਂ ਉਸ ਨੂੰ ਵਿੱਚੋਂ ਹੀ ਟੋਕ ਕੇ ਕਿਹਾ, ਪ੍ਰੀਤ, ਇਹ ਤਾਂ ਕੋਈ ਵੱਡੀ ਗੱਲ ਨਹੀਂ ਜੋ ਤੂੰ ਇੰਨਾ ਵੱਡਾ ਕਦਮ ਚੁੱਕ ਲਿਆ, ਇਹ ਤਾਂ ਆਮ ਗੱਲ ਹੈ, ਸਹੁਰੇ ਘਰ ਜਾ ਕੇ ਕੰਮ ਤਾਂ ਕਰਨਾ ਹੀ ਪੈਂਦਾ ਹੈ, ਮਾਪਿਆਂ ਵਰਗੀ ਐਸ਼ ਨਹੀਂ ਲੱਭਦੀ।
ਪ੍ਰੀਤ, ਤੂੰ ਜਲਦਬਾਜ਼ੀ ਤਾਂ ਨਹੀਂ ਕਰ ਲਈ? ਉਹ ਫਿਰ ਦੱਸਣ ਲੱਗੀ ਕਿ ਜੇ ਸਿਰਫ਼ ਇਹੀ ਗੱਲ ਹੁੰਦੀ ਤਾਂ ਉਹ ਬਰਦਾਸ਼ਤ ਕਰ ਲੈਂਦੀ, ਪਰ ਉਸਨੇ ਇਹ ਫੈਸਲਾ ਬਹੁਤ ਸੋਚ ਸਮਝ ਕੇ ਲਿਆ ਏ, ਕਿਉਂਕਿ ਉਹ ਇਨਸਾਨ ਜਿਸ ਨਾਲ ਉਹ ਚਾਰ ਲਾਵਾਂ ਲੈ ਕੇ ਆਈ ਏ, ਜਦ ਉਹੀ ਉਸਦੇ ਨਾਲ ਨਹੀਂ ਖੜ੍ਹ ਸਕਦਾ ਤਾਂ ਸਾਰੀ ਉਮਰ ਉਹ ਕਿਸਦੇ ਸਹਾਰੇ ਕੱਟੇਗੀ। ਉਹ ਆਪਣੇ ਮਾਪਿਆਂ ਨਾਲ ਫੋਨ 'ਤੇ ਗੱਲ ਨਹੀਂ ਕਰ ਸਕਦੀ ਸੀ। ਜੇ ਫੋਨ ਕਰਨਾ ਵੀ ਹੈ ਤਾਂ ਸਪੀਕਰ ਔਨ ਕਰਕੇ ਬਸ ਥੋੜ੍ਹੀ ਜਿਹੀ ਗੱਲ ਕਰ ਸਕਦੀ ਸੀ। ਕਿਸੇ ਹੋਰ ਰਿਸ਼ਤੇਦਾਰ ਨੂੰ ਫੋਨ ਨਹੀਂ ਕਰ ਸਕਦੀ ਸੀ। ਇੱਥੋਂ ਤੱਕ ਕਿ ਆਪਣੀ ਸਕੀ ਭੈਣ ਜੋ ਵਿਆਹੀ ਹੋਈ ਏ, ਉਸ ਨੂੰ ਵੀ ਫੋਨ ਨਹੀਂ ਕਰ ਸਕਦੀ ਸੀ। ਉਸਦਾ ਭਰਾ ਪਹਿਲੀ ਵਾਰ ਮਿਲਣ ਗਿਆ ਤਾਂ ਉਸਦੀ ਸੱਸ ਤੇ ਉਸਦਾ ਘਰ ਵਾਲਾ ਉਸਦੇ ਨਾਲ ਲੜਨ ਲੱਗ ਪਏ ਤੇ ਉਹ ਬੁੱਤ ਬਣੀ ਸਭ ਕੁਝ ਚੁੱਪਚਾਪ ਦੇਖ ਰਹੀ ਸੀ ਤੇ ਸਿਵਾਏ ਉਹ ਰੋਣ ਦੇ ਹੋਰ ਕੁਝ ਨਾ ਕਰ ਸਕੀ ਤੇ ਉਸਦਾ ਭਰਾ ਵੀ ਭਰਿਆ ਪੀਤਾ ਵਾਪਸ ਆ ਗਿਆ। ਉਸ ਤੋਂ ਬਾਅਦ ਉਸਨੂੰ ਕਹਿ ਦਿੱਤਾ ਕਿ ਉਹ ਆਪਣੇ ਭਰਾ ਨਾਲੋਂ ਰਿਸ਼ਤਾ ਤੋੜ ਲਵੇ ਤੇ ਅੱਗੇ ਤੋਂ ਉਹ ਇੱਥੇ ਨਾ ਆਵੇ। ਉਹ ਕਿਸ ਤਰ੍ਹਾਂ ਨਾਲ ਦੇ ਜੰਮੇ ਨਾਲੋਂ ਰਿਸ਼ਤਾ ਤੋੜਦੀ, ਉਹ ਵੀ ਬਿਨਾਂ ਕਿਸੇ ਗਲਤੀ ਤੋਂ। ਪਰ ਫਿਰ ਵੀ ਉਹ ਸਬਰ ਦਾ ਕੌੜਾ ਘੁੱਟ ਭਰ ਗਈ। ਮੇਰੀਆਂ ਅੱਖਾਂ ਵਿੱਚ ਉਸ ਦੀਆਂ ਗੱਲਾਂ ਸੁਣ ਹੰਝੂ ਆ ਗਏ। ਫਿਰ ਉਹ ਕਹਿਣ ਲੱਗੀ, ਇੰਨਾ ਹੋਣ ਦੇ ਬਾਵਜੂਦ ਵੀ ਉਹ ਚੁੱਪ ਸੀ ਤੇ ਦਿਨ ਕੱਟ ਰਹੀ ਸੀ, ਪਰ ਉਹਨਾਂ ਨੂੰ ਅਜੇ ਸਬਰ ਨਹੀਂ ਸੀ। ਉਹ ਮੇਰੇ ਸਬਰ ਦਾ ਹੋਰ ਇਮਤਿਹਾਨ ਲੈ ਰਹੇ ਸੀ। ਉਹ ਸਵੇਰ ਤੋਂ ਲੈ ਕੇ ਰਾਤ ਤੱਕ ਕੰਮ ਕਰਦੀ ਰਹਿੰਦੀ, ਪਰ ਉਸਨੂੰ ਮੇਨ ਗੇਟ ਕੋਲ ਖੜ੍ਹਨ ਦੀ ਇਜਾਜ਼ਤ ਨਹੀਂ ਸੀ। ਪ੍ਰੀਤ ਦੀ ਸੱਸ ਸਾਰਾ ਦਿਨ ਹੁਕਮ ਚਲਾਉਂਦੀ ਰਹਿੰਦੀ ਤੇ ਉਸਦਾ ਸਹੁਰਾ ਜੋ ਕਰੈਕਟਰ ਪੱਖੋਂ ਠੀਕ ਨਹੀਂ ਸੀ, ਉਸਨੂੰ ਕੰਮਕਾਰ ਤਾਂ ਕੋਈ ਨਹੀਂ ਸੀ, ਪਰ ਫਿਰ ਵੀ ਰਾਤ ਨੂੰ ਬਾਰਾਂ ਵਜੇ ਘਰ ਆਉਂਦਾ ਤੇ ਜਿੰਨਾ ਸਮਾਂ ਉਸਦਾ ਸਹੁਰਾ ਘਰ ਨਹੀਂ ਆਉਂਦਾ ਸੀ, ਓਨਾ ਸਮਾਂ ਉਹ ਦੋਵੇਂ ਪਤੀ-ਪਤਨੀ ਆਪਣੇ ਕਮਰੇ ਵਿੱਚ ਨਹੀਂ ਜਾ ਸਕਦੇ ਸੀ ਤੇ ਜਦੋਂ ਉਹ ਆਉਂਦਾ ਉਦੋਂ ਹੀ ਸੱਜਰੀ ਰੋਟੀ ਪਕਾ ਕੇ ਦੇਣੀ ਪੈਂਦੀ ਸੀ, ਪਰ ਉਹ ਆਪਣੇ ਸਹੁਰੇ ਨੂੰ ਰੋਟੀ ਫੜਾ ਨਹੀਂ ਸਕਦੀ ਸੀ, ਸਿਰਫ਼ ਰੋਟੀ ਪਕਾਉਣੀ ਹੁੰਦੀ ਸੀ। ਉਸਦੇ ਪਤੀ ਨੇ ਉਸਨੂੰ ਕਹਿ ਰੱਖਿਆ ਸੀ ਕਿ ਉਹ ਪਿਤਾ ਦੇ ਕੋਲ ਨਾ ਜਾਵੇ ਤੇ ਨਾ ਹੀ ਉਸ ਵੱਲ ਝਾਕਣਾ ਏ, ਉਸਦੇ ਸਾਹਮਣੇ ਹਮੇਸ਼ਾ ਨੀਵੀਂ ਪਾ ਕੇ ਰੱਖਣੀ ਏ, ਕੋਈ ਵੀ ਚੀਜ਼ ਨਹੀਂ ਫੜਾਉਣੀ। ਉਸਨੂੰ ਪਹਿਲਾਂ ਤਾਂ ਇਹ ਅਜੀਬ ਜਿਹਾ ਲੱਗਾ ਕਿ ਸਹੁਰਾ ਵੀ ਤਾਂ ਆਪਣੇ ਪਿਓ ਸਮਾਨ ਹੁੰਦਾ ਏ, ਫਿਰ ਇੰਨੀ ਬੰਦਿਸ਼ ਕਿਉਂ?
ਫਿਰ ਉਸ ਦਾ ਇਹ ਵਹਿਮ ਵੀ ਨਿਕਲ ਗਿਆ ਕਿ ਕਿਉਂ ਉਸ ਦੇ ਘਰ ਵਾਲੇ ਨੇ ਇਹ ਸਭ ਕੁਝ ਕਿਹਾ ਹੈ। ਇੱਕ ਦਿਨ ਤਾਂ ਉਸ ਦੇ ਸਹੁਰੇ ਨੇ ਹੱਦ ਹੀ ਪਾਰ ਕਰ ਦਿੱਤੀ। ਉਸ ਦਾ ਸਹੁਰਾ ਕਹਿੰਦਾ, ਜਦੋਂ ਮੈਂ ਬਾਹਰੋਂ ਆਵਾਂ ਤਾਂ ਤੂੰ ਮੇਰੇ ਗਲ ਵਿੱਚ ਬਾਹਾਂ ਪਾ ਕੇ ਮੇਰਾ ਸਵਾਗਤ ਕਰਿਆ ਕਰ। ਜਦ ਉਸ ਨੇ ਇਹ ਕਿਹਾ ਤਾਂ ਪ੍ਰੀਤ ਕਹਿੰਦੀ, ਮੈਨੂੰ ਧਰਤੀ ਵੇਲ ਨਹੀਂ ਦੇ ਰਹੀ ਸੀ, ਮੇਰਾ ਉੱਚੀ ਉੱਚੀ ਰੋਣ ਨੂੰ ਜੀਅ ਕਰੇ। ਉਸ ਦਿਨ ਮੇਰਾ ਸਬਰ ਟੁੱਟ ਗਿਆ ਸੀ। ਮੈਂ ਇੱਕਦਮ ਸੁੰਨ ਜਿਹੀ ਹੋ ਗਈ, ਜਿਵੇਂ ਲੱਤਾਂ ਬਾਹਾਂ ਵਿੱਚ ਜਾਨ ਹੀ ਨਾ ਰਹੀ ਹੋਵੇ। ਮੈਂ ਡਰ ਨਾਲ ਕੰਬ ਰਹੀ ਸੀ। ਉਸ ਦਿਨ ਪ੍ਰੀਤ ਨੇ ਆਪਣੇ ਡੈਡੀ ਨਾਲ ਫੋਨ 'ਤੇ ਗੱਲ ਕੀਤੀ ਤੇ ਹੁਣੇ ਹੀ ਆਉਣ ਲਈ ਕਿਹਾ। ਫਿਰ ਉਸ ਦਿਨ ਹੀ ਉਸ ਦਾ ਡੈਡੀ ਉਸ ਨੂੰ ਘਰ ਵਾਪਸ ਲੈ ਆਇਆ, ਪਰ ਉਸ ਦੀ ਸੱਸ ਨੇ ਉਸ ਨੂੰ ਜ਼ਿਆਦਾ ਸਮਾਨ ਨਾ ਚੁੱਕਣ ਦਿੱਤਾ, ਸਿਰਫ ਦੋ ਸੂਟ ਹੀ ਲਿਜਾਣ ਦਿੱਤੇ। ਪ੍ਰੀਤ ਨੇ ਘਰ ਆ ਕੇ ਸਭ ਕੁਝ ਦੱਸ ਦਿੱਤਾ ਤੇ ਵਾਪਸ ਨਾ ਜਾਣ ਦਾ ਫੈਸਲਾ ਵੀ ਸੁਣਾ ਦਿੱਤਾ। ਇਸ ਮਾਮਲੇ ਵਿੱਚ ਉਸ ਦਾ ਪਤੀ ਚੁੱਪ ਹੀ ਰਿਹਾ। ਇਹ ਸੁਣ ਕੇ ਮੈਂ ਹੈਰਾਨ ਹੋ ਗਈ ਕਿ ਕੋਈ ਇਨਸਾਨ ਇੰਜ ਕਿਵੇਂ ਰਿਸ਼ਤਿਆਂ ਨੂੰ ਤਾਰ-ਤਾਰ ਕਰ ਸਕਦਾ ਹੈ। ਪ੍ਰੀਤ ਦਾ ਪਿਤਾ ਕੋਈ ਕੇਸ ਦਰਜ ਨਹੀਂ ਕਰਵਾਉਂਦਾ, ਕਿਉਂਕਿ ਕੋਰਟ ਕਚਹਿਰੀਆਂ ਵਿੱਚ ਇਨਸਾਨ ਰੁਲ ਜਾਂਦਾ ਏ, ਤੇ ਉਸਨੇ ਪੰਚਾਇਤ ਰਾਹੀਂ ਆਪਣੀ ਧੀ ਦਾ ਸਮਾਨ ਚੱਕ ਲਿਆ। ਜਿਸ ਪਿਓ ਨੇ ਆਪਣੀ ਧੀ ਇੰਨੇ ਲਾਡਾਂ ਨਾਲ ਪਾਲੀ ਸੀ, ਉਸ ਨੂੰ ਸਹੁਰਿਆਂ ਨੇ ਦੋ ਮਹੀਨਿਆਂ ਵਿੱਚ ਹੀ ਮਾਨਸਿਕ ਰੋਗੀ ਬਣਾ ਦਿੱਤਾ। ਉਸ ਦੇ ਚਾਅ ਤੇ ਸੱਧਰਾਂ ਨੂੰ ਮਿੱਟੀ ਵਿੱਚ ਰੋਲ ਦਿੱਤਾ। ਆਪਣੇ ਸਮਾਜ ਵਿੱਚ ਪਤਾ ਨਹੀਂ ਕਿੰਨੀਆਂ ਕੁ ਪ੍ਰੀਤ ਇਹੋ ਜਿਹੀਆਂ ਨੇ, ਜਿਨ੍ਹਾਂ ਦੇ ਚਾਅ ਪੂਰੇ ਹੋਣ ਤੋਂ ਪਹਿਲਾਂ ਹੀ ਖਤਮ ਕਰ ਦਿੱਤੇ ਜਾਂਦੇ ਹਨ ਤੇ ਦੋਸ਼ੀ ਖੁੱਲ੍ਹੇਆਮ ਘੁੰਮਦੇ ਨੇ। ਦੋਸਤੋ, ਕਹਾਣੀ ਵਧੀਆ ਲੱਗੇ ਤਾਂ ਲਾਈਕ comment ਜ਼ਰੂਰ ਕਰਨਾ। ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ ਸਾਰਿਆਂ ਦਾ।